ਹੋਈ ਆ, ਕੀ ਕਹਿਣਾ ਚਾਹੁੰਦੇ?
ਸਾਰਾ ਖਾਲਸਾ ਪੰਥ ਨੂੰ ਵਧਾਈ ਦੇਣਾ ਚਾਹੁੰਦਾ। ਅੱਜ ਝੂਠ ਤੇ ਸੱਚ ਦੀ ਜਿੱਤ ਹੋਈ ਹੈ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਕੂੜ ਦਾ ਜਿਹੜਾ ਸੀ ਉਹ ਅੱਜ ਖਾਤਮਾ ਹੋ ਗਿਆ ਹੈ ਤੇ ਸੱਚ ਦਾ ਸੂਰਜ ਜਿਹੜਾ ਹੈ ਉਹ ਖਾਲਸਾ ਪੰਥ ਨੇ ਚੜ੍ਹਾਤਾ। ਇੱਕ ਨਵੀਂ ਰੌਸ਼ਨੀ, ਇੱਕ ਨਵੀਂ ਸਵੇਰ, ਇੱਕ ਨਵਾਂ ਸੂਰਜ ਜਿਹੜਾ ਹੈ ਅੱਜ ਉਹ ਖਾਲਸਾ ਪੰਥ ਵਿੱਚ ਚੜ੍ਹਿਆ ਹੈ। ਮੈਂ ਸਾਰੇ ਖਾਲਸਾ ਪੰਥ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ। ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਗਲਤ ਨਾਅਰਾ ਨਾ ਲਾਇਆ ਜੇ। ਸਾਨੂੰ ਹਿੰਦੂਆਂ ਨੇ ਵੋਟਾਂ ਵੀ ਪਾਈਆਂ ਨੇ, ਮੁਸਲਮਾਨਾਂ ਪਾਈਆਂ, ਈਸਾਈਆਂ ਪਾਈਆਂ, ਸਾਰੇ ਲੋਕਾਂ ਨੇ ਪਾਈਆਂ ਨੇ। ਸਾਡਾ ਧਰਮ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਔਰ ਚਾਰ ਦਰਵਾਜ਼ੇ ਦਰਬਾਰ ਸਾਹਿਬ ਦੇ ਰੱਖੇ ਸੀ। ਸੋ ਹਿੰਦੂ ਸਾਡੇ ਭਰਾ ਨੇ। ਅਸੀਂ ਸਭ ਤੋਂ ਪਹਿਲਾਂ ਸਾਡੀਆਂ ਚਾਰ ਮੰਗਾਂ, ਇੱਕ ਤਾਂ ਉਹ ਰਿਹਾਅ ਕਰਾਉਣੇ ਸਾਰੇ ਸਿੰਘ, ਇੱਕ ਨਸ਼ਾ ਛਡਾਉਣਾ, ਇੱਕ ਬੇਰੁਜ਼ਗਾਰੀ ਖਤਮ ਕਰਨੀ, ਇੱਕ ਆ ਬਾਰਡਰ ਖੁਲ੍ਹਾਉਣਾ ਹੈ ਜਿਹਦੇ ਨਾਲ ਕਿਸਾਨਾਂ ਦੀਆਂ ਫਸਲਾਂ ਜਾ ਕੇ ਪਾਕਿਸਤਾਨ ਤੇ ਗਾਂਹ ਹੋਰ ਮਹਿੰਗੀਆਂ ਵਿਕਣ, ਤੇ ਜਿਹੜੇ ਹਿੰਦੂ ਵੀਰ ਆ ਉਹਨਾਂ ਦਾ ਵਪਾਰ ਵਧੇ, ਉਹ ਸਾਡੇ ਭਰਾ ਨੇ। ਰਾਜ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਲਿਆਉਣਾ ਜਿੱਥੇ ਸਾਰੇ ਧਰਮਾਂ ਦਾ ਸਾਂਝਾ।
ਇੱਕ ਵਿਰਸਾ ਸਿੰਘ ਵਲਟੋਹਾ ਜਿਹੜਾ ਕਹਿੰਦਾ ਸੀ ਮੈਂ
ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ, ਲੋਕਾਂ ਨੇ ਕਹਿ ਤਾ ਉਹਦੇ ਬਾਰੇ।
ਤੁਸੀਂ ਅਸਤੀਫਾ ਦਿੱਤਾ ਜਾਂ ਤੁਸੀਂ ਆਪਣੀ ਜਿਹੜੀ
ਮੈਂ ਬਾਦਲ ਦਲ ਤੋਂ ਅਸਤੀਫਾ ਦਿੱਤਾ, ਮੈਂ ਅਕਾਲੀ ਦਲ ਤੋਂ ਨਹੀਂ ਦਿੱਤਾ। ਨਾ ਸ਼੍ਰੋਮਣੀ ਕਮੇਟੀ ਮਾੜੀ ਆ, ਨਾ ਅਕਾਲੀ ਦਲ ਮਾੜਾ। ਉਹਦੇ ਤੇ ਕਾਬਜ ਹੋ ਗਏ ਸੀ ਕੁਝ ਪਰਿਵਾਰ ਜਿਹੜੇ ਵੱਡੇ ਸੀ ਔਰ ਲੋਕਾਂ ਨੇ ਕਬਜ਼ਾ ਛਡਾਤਾ।
ਵਿਰਸਾ ਸਿੰਘ ਵਲਟੋਹਾ ਨਾਲ ਸਮਝਦੇ ਹੋ?
ਨਹੀਂ, ਮੈਂ ਉਹਦੇ ਬਾਰੇ ਨਹੀਂ ਕਹਿਣਾ, ਉਹ ਛੋਟਾ ਹੈਗਾ, ਮੈਂ ਉਹਦੇ ਬਾਰੇ, ਮੇਰਾ ਇੱਕ ਸਟੇਟਸ ਹੈ, ਮੈਂ ਕਿਸੇ ਬਾਰੇ ਨਹੀਂ ਕੁਝ ਕਹਿੰਦਾ।
ਕੀ ਕਹਿਣਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਅੰਦਰ ਜਿਸ ਨੂੰ ਹਿੰਦੁਸਤਾਨ ਦੀ ਹਕੂਮਤ ਨੇ, ਪੰਜਾਬ ਦੀ ਹਕੂਮਤ ਨੇ ਡਿਕਲੇਅਰ ਕੀਤਾ ਸੀ ਕਿ ਇਹ ਇੱਕ ਅੱਤਵਾਦੀ ਹੈ, ਵੱਖਵਾਦੀ ਹੈ, ਪਰ ਲੋਕਾਂ ਨੇ ਉਹ ਫੈਸਲਾ ਬਦਲ ਕੇ ਰੱਖਤਾ। ਲੋਕਾਂ ਨੇ ਕਿਹਾ ਨਹੀਂ, ਇਹ ਅੱਤਵਾਦੀ ਵੱਖਵਾਦੀ ਨਹੀਂ, ਤੁਹਾਡੀ ਸੋਚ ਗਲਤ ਹੈ। ਸੋ ਇੱਕ ਬੜੀ ਵੱਡੀ ਇੱਕ ਚੀਜ਼ ਨਿਕਲ ਕੇ ਆਈ ਹੈ ਇੰਡੀਆ ਦੇ ਅੰਦਰ, ਪੰਜਾਬ ਦੇ ਅੰਦਰ, ਕਿ ਪੰਜਾਬ ਦਾ ਭਾਈਚਾਰਾ ਉਵੇਂ ਹੈ, ਇਹਨਾਂ ਲੀਡਰਾਂ ਦੀ ਸਾਰੀ ਦੇਣ ਹੈ। ਤੇ ਮੈਂ ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਬਾਰੇ ਕਹੂੰਗਾ ਕਿ ਇੰਨੀ ਦਿਲੋਂ ਮਿਹਨਤ ਕਰਨੀ, ਦਿਲੋਂ ਨਾਲ ਚੱਲਣਾ ਕਿ ਦੇਖੋ ਕੋਈ ਨਸ਼ਾ ਵਰਤਾਉਣ ਦੀ ਲੋੜ ਨਹੀਂ, ਕਿਸੇ ਸਾਨੂੰ ਬਾਹਰੋਂ ਨਚਾਰ ਲਿਆਉਣ ਦੀ ਲੋੜ ਨਹੀਂ ਪਈ, ਕੋਈ ਸਾਡੇ ਕੋਲ ਦਿੱਲੀ ਦਾ ਲੀਡਰ ਨਹੀਂ, ਕੋਈ ਚੰਡੀਗੜ੍ਹ ਦਾ ਲੀਡਰ ਨਹੀਂ, ਕੋਈ ਪਾਰਟੀ ਦੀ ਸਪੋਰਟ ਨਹੀਂ। ਉਹੀ ਵੱਟਾਂ ਤੇ ਬਹਿ ਕੇ ਲੋਕਾਂ ਦੇ ਫੈਸਲੇ, ਉਹੀ ਬੋਹੜਾਂ ਦੇ ਥੱਲੇ ਬਹਿ ਕੇ ਮੀਟਿੰਗਾਂ ਕਰਨੀਆਂ ਜਿਹੜੀਆਂ 1945, 50 ਜਾਂ 35 ਚ, 55 ਚ ਵੀ ਹੁੰਦੀਆਂ ਆਈਆਂ ਨੇ। ਸੋ ਜਿਹੜੇ ਲੋਕ ਕਹਿੰਦੇ ਸੀ ਕਿ ਪੰਜਾਬ ਦੇ ਅੰਦਰ ਪੈਸੇ ਤੋਂ ਬਿਨਾਂ ਇਲੈਕਸ਼ਨ ਜਿੱਤਿਆ ਹੀ ਨਹੀਂ ਜਾਂਦਾ, ਇਸ ਦੋ ਇਲੈਕਸ਼ਨਾਂ ਨੇ ਖਡੂਰ ਸਾਹਿਬ ਤੇ ਫਰੀਦਕੋਟ ਦੀ ਸੀਟ ਨੇ ਦੱਸ ਦਿੱਤਾ ਹੈ ਕਿ ਕੋਈ ਪੈਸੇ ਦੀ ਲੋੜ ਨਹੀਂ, ਕੋਈ ਨਸ਼ੇ ਦੀ ਲੋੜ ਨਹੀਂ, ਤੁਹਾਡੀ ਔਕਾਤ ਹੋਣੀ ਚਾਹੀਦੀ ਹੈ, ਤੁਹਾਡਾ ਖੁਦ ਦਾ ਕਿਰਦਾਰ ਹੋਣਾ ਚਾਹੀਦਾ ਹੈ। ਸੋ ਜਿਹੜੇ ਲੀਡਰ ਦਾ ਕਿਰਦਾਰ ਨਹੀਂ, ਉਹਨੂੰ ਤਾਂ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ, ਪਰ ਜਿਹਦਾ ਕਿਰਦਾਰ ਹੈ ਉਹਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਪਈ। ਸੋ ਭਾਈਚਾਰੇ ਦੀ ਸਾਂਝ ਉਹਨਾਂ ਨੇ ਦੱਸ ਦਿੱਤਾ ਕਿ ਪੰਜਾਬ ਦੇ ਅੰਦਰ ਖਡੂਰ ਸਾਹਿਬ ਦੇ ਲੋਕਾਂ ਨੂੰ ਕੀ ਚਾਹੀਦਾ ਹੈ। ਮੈਂ ਬਹੁਤ ਪਿੰਡਾਂ 'ਚ ਗਿਆ, ਲੋਕ ਮੈਕਸੀਮਮ ਇੱਕੋ ਗੱਲ ਕਹਿ ਰਹੇ ਨੇ, ਨਸ਼ੇ ਕਰਕੇ। ਉਹ ਕਹਿ ਰਹੇ ਨੇ ਨਸ਼ਾ ਬਹੁਤ ਜ਼ਿਆਦਾ ਹੈ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕੀਤੀ ਸੀ, ਖਡੂਰ ਸਾਹਿਬ ਦੇ ਲੋਕਾਂ ਨੂੰ, ਕਿ ਇਹ ਨਸ਼ਾ ਹੈ ਜਿਹੜਾ, ਇਹ ਧਰਮ ਪ੍ਰਚਾਰ ਨਾਲ ਬੰਦ ਹੋਣਾ ਹੈ, ਇਹ ਸਖਤੀ ਨਾਲ ਬੰਦ ਨਹੀਂ ਹੁੰਦਾ ਹੁੰਦਾ ਕਿਤੇ ਵੀ। ਇਹ ਬੰਦੇ ਦੇ ਮਨੋਂ ਤਿਆਗਣਾ ਪੈਂਦਾ ਹੈ, ਫੋਰਸੀਏਬਲ ਇਹ ਬੰਦ ਨਹੀਂ ਹੋ ਸਕਦਾ। ਸੋ ਸਦੀਆਂ ਤੋਂ ਤੁਰਿਆ ਆਇਆ ਹੈ। ਸੋ ਇਹਨੂੰ ਢੰਗ ਇਹੀ ਹੈ, ਸਾਡੇ ਪੁਰਾਣੇ ਲੀਡਰ ਇਸ ਤਰ੍ਹਾਂ ਕਰਦੇ ਹੁੰਦੇ ਸੀ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਜਿਹੜੇ ਪਹਿਲੇ ਪੁਰਾਣੇ ਅਕਾਲੀ ਸੀ, ਉਹ ਨਾਲ ਧਰਮ ਪ੍ਰਚਾਰ ਕਰਦੇ ਸੀ, ਨਾਲੇ ਦਿੱਲੀ ਦੀ ਸਿਆਸਤ ਕਰਦੇ ਸੀ। ਹਰ ਬੰਦੇ ਦੇ ਮੋਢੇ ਦੇ ਉੱਪਰ ਤਾਂ ਹੌਲਦਾਰ ਨੇ ਬਹਿਣਾ ਨਹੀਂ। ਸੋ ਕਿਤੇ ਨਾ ਕਿਤੇ ਆਪਾਂ ਨੂੰ ਧਰਮ ਪ੍ਰਚਾਰ ਦੀ ਲੋੜ ਹੈ। ਸਾਨੂੰ ਉਹ ਲੀਡਰ ਚਾਹੀਦਾ ਜਿਹੜਾ ਦੋ ਚੀਜ਼ਾਂ 'ਚ ਬਿਲਕੁਲ ਪਰਫੈਕਟ ਹੋਵੇ, ਉਹ ਧਰਮ ਪ੍ਰਚਾਰ ਵੀ ਕਰੇ, ਆਪਦੇ ਪੰਜਾਬ ਦੀ ਗੱਲ ਕਰੇ, ਆਪਦੇ ਖਿੱਤੇ ਦੀ ਗੱਲ ਕਰੇ, ਆਪਦੀ ਕੌਮ ਦੀ ਗੱਲ ਕਰੇ। ਸਾਡੇ ਅੱਜ ਪਾਰਲੀਮੈਂਟ 'ਚ ਬੋਲਣ ਵਾਲਾ ਪੰਜਾਬ ਦੇ ਵਿੱਚੋਂ ਕੋਈ ਬੰਦਾ ਨਹੀਂ ਸੀ। ਸੋ ਬੜੀ ਵਧੀਆ ਗੱਲ ਹੈ, ਪੰਜਾਬ 'ਚੋਂ ਇਸ ਕੌਮ ਦੇ ਵਿੱਚੋਂ ਇੱਕ ਬੰਦਾ ਬੋਲਣ ਵਾਲਾ ਹੈਗਾ ਹੈ। ਤੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਾਲਾ ਪਹਿਲੀ ਵਾਰ ਬੰਦਾ ਪਾਰਲੀਮੈਂਟ 'ਚ ਜਾ ਰਿਹਾ ਹੈ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ, ਬਹੁਤ ਵਧੀਆ ਲੋਕਾਂ ਦਾ ਸਾਥ।